ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। bikramsinghmajithia ਬਿਆਸ ਡੇਰੇ ਦੇ ਸਾਬਕਾ ਮੁਖੀ ਚਰਨ ਸਿੰਘ ਦੀ ਪੋਤੀ ਗਨੀਵ ਗਰੇਵਾਲ ਨਾਲ ਵਿਆਹਿਆ ਹੋਇਆ ਹੈ। ਮਜੀਠੀਆ ਜਦੋਂ ਅਕਾਲੀ ਭਾਜਪਾ ਸਰਕਾਰ 'ਚ ਊਰਜਾ ਮੰਤਰੀ ਸੀ ਤਾਂ ਇਸਨੇ ਬਿਆਸ ਦੇ ਆਸ-ਪਾਸ ਦੇ ਪਿੰਡਾਂ ਦੀ ਬਿਜਲੀ ਬੰਦ ਕਰਵਾ ਦੇਣੀ। ਰਸਤਿਆਂ ਵਿੱਚ ਟੋਏ ਪਟਵਾ ਕੇ ਤਕਰੀਬਨ ਦਸ ਪਿੰਡਾਂ ਦੀ ਦਸ ਹਜ਼ਾਰ ਏਕੜ ਜ਼ਮੀਨ ਕੌਡੀਆਂ ਦੇ ਭਾਅ ਖਰੀਦੀ। ਏਸ਼ੀਆ ਦਾ ਸਭ ਤੋਂ ਵੱਡਾ ਪਲਾਂਟ ਸਰਕਾਰੀ ਪੈਸੇ ਨਾਲ ਬਿਆਸ ਡੇਰੇ ਲਗਵਾਇਆ। ਮਹਿੰਗੇ ਭਾਅ ਬਿਜਲੀ ਦੀ ਖਰੀਦ ਦਾ ਠੇਕਾ ਦਿੱਤਾ ਗਿਆ। ਬਿਆਸ ਦਰਿਆ ਵਿੱਚ ਭਰਤ ਪਾ ਕੇ ਨਜਾਇਜ਼ ਕਬਜ਼ਾ ਕਰਨ ਦਾ ਕੰਮ ਅਜੇ ਵੀ ਜਾਰੀ ਹੈ। ਬਾਬਾ ਚਰਨ ਸਿੰਘ ਜੀ ਦੇ ਦੋਹਤਿਆਂ ਦੀ ਕੰਪਨੀ ਰੈਨਬੈਕਸੀ ਦੀਆਂ ਲੈਬੋਰਟਰੀਆਂ ਤੋਂ ਚਿੱਟਾ ਆਪ ਵੇਚਿਆ ਤੇ ਸਰਕਾਰੀ ਹਸਪਤਾਲਾਂ ਨੂੰ ਸਪਲਾਈ ਕੀਤਾ। ਪੁਲਿਸ ਦੇ ਵਾਹਨਾਂ ਰਾਹੀਂ ਚਿੱਟਾ ਨਸ਼ਾ ਤਸਕਰਾਂ ਨੂੰ ਸਪਲਾਈ ਕੀਤਾ। ਹਿਮਾਚਲ ਦੀ ਰੈਨਬੈਕਸੀ ਫੈਕਟਰੀ ਤੋਂ ਕੈਨੇਡਾ ਦੇ ਨਸ਼ਾ ਤਸਕਰਾਂ ਨੂੰ ਚਿੱਟੇ ਦੇ ਕੈਮੀਕਲ ਸਪਲਾਈ ਕੀਤੇ। ਬਿਆਸ ਡੇਰੇ ਸਥਿਤ ਬੈਂਕ ਰਾਹੀਂ ਦੋ ਨੰਬਰ ਦਾ ਪੈਸਾ ਗੁਰਿੰਦਰ ਢਿੱਲੋਂ ਅਤੇ ਉਸ ਦੇ ਲੜਕਿਆਂ ਦੀ ਇੰਟਰਨੈਸ਼ਨਲ ਇਨਵੈਸਟਮੈਂਟ ਕੰਪਨੀ ਰਿਲਾਈਗੀਅਰ ਇੰਟਰਨੈਸ਼ਨਲ ਇਨਵੈਸਟਮੈਂਟ ਰਾਹੀਂ ਅਮਰੀਕਾ, ਬਰਤਾਨੀਆ, ਆਸਟ੍ਰੇਲੀਆ ਇਨਵੈਸਟ ਕੀਤਾ। ਬਿਆਸ ਡੇਰੇ ਸਥਿਤ ਕੈਨੇਡਾ ਬੈਂਕ ਦੇ ਮੈਨੇਜਰ ਦੀ ਹੱਤਿਆ ਸ਼ੱਕੀ ਹਾਲਤਾਂ ਤੇ ਪਰਦਾ ਪਾਉਣ ਵਾਲਾ ਵੀ ਮੰਤਰੀ ਮਜੀਠੀਆ ਸੀ। ਇਹ ਅਤਕਥਨੀ ਨਹੀਂ ਕਿ ਇੰਨਾ ਤਾਂ ਪੰਜਾਬ ਨੂੰ ਅਬਦਾਲੀ ਨੇ ਵੀ ਨਹੀਂ ਲੁੱਟਿਆ ਹੋਣਾ ਜਿੰਨਾ ਬਾਦਲ ਮਜੀਠੀਆ ਨੇ ਲੁੱਟਿਆ। ਇਹਨਾਂ ਨੇ ਲੁੱਟ ਦਾ ਸਾਰਾ ਮਾਲ ਬਿਆਸ ਡੇਰੇ ਰਾਹੀਂ ਬਾਹਰ ਭੇਜਿਆ। ਇੱਕ ਜਿਹੜਾ ਆਪਣੇ ਆਪ ਨੂੰ ਬਾਬਾ ਕਹਾਉਂਦਾ, ਉਹਦਾ ਇੱਕ ਚਿੱਟੇ ਦੇ ਵਪਾਰੀ ਨੂੰ ਜੇਲ੍ਹ 'ਚ ਮਿਲਣ ਜਾਣਾ, ਉਹ ਵੀ ਰਾਤ ਦੇ ਬਾਰਾਂ ਵਜੇ। ਹੁਣ ਆਪ ਅੰਦਾਜ਼ਾ ਲਾ ਲਵੋ ਕਿ ਬਾਬਾ ਵੱਡਾ ਜਾਂ ਚਿੱਟੇ ਦਾ ਵਪਾਰੀ ਵੱਡਾ। ਪਰ ਭੇਡਾਂ ਨੂੰ ਹਾਲੇ ਵੀ ਅਕਲ ਨਹੀਂ ਆਉਣੀ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।